ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ ਆਪਾਂ ਇੱਕ ਐਸੀ ਵੀਡੀਓ ਵੀ ਸ਼ੇਅਰ ਕਰਾਂਗੇ ਤੇ ਨਾਲ ਆਪਾਂ ਉਹਦੇ ਬਾਰੇ ਗੱਲਬਾਤ ਵੀ ਕਰਾਂਗੇ। ਕੀ ਹੋਇਆ, ਖੇਤਾਂ ਦੇ ਵਿੱਚ ਇੱਕ ਸਰਾਲ ਆ ਜਾਂਦੀ ਆ, ਉੱਥੋਂ ਦੇ ਨਾਲ ਦੇ ਲੋਕਾਂ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਜਾਂਦੇ ਨੇ। ਤੇ ਤੁਸੀਂ ਨਾਲ ਨਾਲ ਵੀਡੀਓ ਵੀ ਦੇਖ ਸਕਦੇ ਹੋ ਵੀ ਆਪਾਂ ਵੀਡੀਓ ਨਾਲ ਨਾਲ ਵੀਡੀਓ ਤੇ ਚਲਾ ਰਹੇ ਹਾਂ। ਤੇ ਖੇਤਾਂ ਦੇ ਵਿੱਚ ਜਦੋਂ ਉਹ ਜਾਂਦੇ ਨੇ ਤਾਂ ਉਹ ਕੀ ਦੇਖਦੇ ਨੇ, ਤਾਂ ਇੱਕ ਸਰਾਲ ਬਹੁਤ ਵੱਡੀ, ਜਿਹੜੀ ਕਿ ਤਕਰੀਬਨ ਪੰਜ ਤੋਂ ਛੇ ਫੁੱਟ ਦੀ ਸਰਾਲ ਹੈ ਤੇ ਬਹੁਤ ਵੱਡੀ ਜ਼ਿਆਦਾ ਆ। ਤੇ ਉਹਨੇ ਦੋਸਤੋ ਨੀਲ ਗਾਈ ਦਾ ਜਿਹੜਾ ਬੱਚਾ ਹੁੰਦਾ ਹੈਗਾ ਉਹਨੂੰ ਨਿਗਲ ਲਿਆ। ਕਿੰਨਾ ਇਕੱਠ ਆ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਲੋਕ ਉਸ ਸਰਾਲ ਨੂੰ ਫੜਨ ਦੇ ਲਈ ਇਕੱਠੇ ਹੋਏ ਨੇ ਤੇ ਨਾਲ ਉਹਨਾਂ ਨੇ ਵਣ ਵਿਭਾਗ ਨੂੰ ਵੀ ਬੁਲਾਇਆ ਹੋਇਆ ਹੈਗਾ। ਬਹੁਤ ਵੱਡੀ ਸਰਾਲ ਹੈ, ਕਿਉਂਕਿ ਇਹ ਜਿਹੜੀ ਸਰਾਲ ਹੈ ਇਹ ਜ਼ਿਆਦਾਤਰ ਵੈਸੇ ਤਾਂ ਜੰਗਲੀ ਇਲਾਕਿਆਂ ਦੇ ਵਿੱਚ ਹੀ ਹੁੰਦੀ ਆ, ਕਿਉਂਕਿ ਜਿਹੜੇ ਪਿੰਡ ਦੇ ਵਿੱਚ ਇਹ ਸਰਾਲ ਆਈ ਹੋਈ ਆ ਇਹ ਪਿੰਡ ਹਿਮਾਚਲ ਦੇ ਨਾਲ ਲੱਗਦਾ, ਉਧਰ ਪੰਜਾਬ ਦੇ ਨਾਲ ਲੱਗਦਾ, ਬਿਲਕੁਲ ਨੇੜੇ ਆ ਪੰਜਾਬ ਤੇ ਹਿਮਾਚਲ ਦੇ। ਇਸ ਕਰਕੇ ਉੱਥੇ ਆਪਣੇ ਪੰਜਾਬ ਦੇ ਲੋਕ ਵੀ ਪਹੁੰਚੇ ਹੋਏ ਨੇ ਉਸੇ ਟਾਈਮ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀ ਲੋਕ ਸਰਾਲ ਨੂੰ ਫੜ ਕੇ ਲਿਜਾ ਰਹੇ ਨੇ, ਉਹਨੂੰ ਰੈਸਕਿਊ ਕਰ ਰਹੇ ਨੇ ਤਾਂ ਕਿ ਕਿਸੇ ਦਾ ਕੋਈ ਹੋਰ ਵੀ ਜਾਨੀ ਨੁਕਸਾਨ ਨਾ ਹੋਵੇ, ਕਿਉਂਕਿ ਜੇਕਰ ਸਰਾਲ ਨੀਲ ਗਾਈ ਦਾ ਬੱਚਾ ਖਾ ਸਕਦੀ ਆ ਤਾਂ ਉਹ ਇਨਸਾਨ ਨੂੰ ਵੀ ਬਿਲਕੁਲ ਆਸਾਨੀ ਦੇ ਨਾਲ ਖਾ ਸਕਦੀ ਹੈ, ਕਿਉਂਕਿ ਸਰਾਲ ਜਦੋਂ ਕਿਸੇ ਨੂੰ ਵੀ ਇੱਕ ਵਾਰ ਆਪਣੇ ਜਕੜ ਦੇ ਵਿੱਚ ਲੈ ਲੈਂਦੀ ਆ ਤਾਂ ਉਹ ਮੁੜ ਕੇ ਉਸਨੂੰ ਛੱਡਦੀ ਨਹੀਂ ਹੈਗੀ, ਚਾਹੇ ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲੇ। ਔਰ ਤੁਸੀਂ ਦੂਸਰੇ ਪਾਸੇ ਦੇਖੋ ਵੀ ਆਪਣੇ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਇਸ ਸਰਾਲ ਨੂੰ ਕਾਬੂ ਕਰਨ ਦੇ ਲਈ ਪਹੁੰਚੇ ਹੋਏ ਸੀਗੇ ਤੇ ਬਹੁਤ ਮੁਸ਼ਕਲ ਦੇ ਨਾਲ ਉਹਨਾਂ ਨੇ ਇਹਨੂੰ ਕਾਬੂ ਕੀਤਾ, ਕਿਉਂਕਿ ਇੱਕ ਤਾਂ ਸਰਾਲ ਬਹੁਤ ਜ਼ਿਆਦਾ ਲੰਬੀ ਸੀ, ਦੂਸਰਾ ਨੇ ਨੀਲ ਗਾਈ ਦਾ ਜਿਹੜਾ ਬੱਚਾ ਸੀਗਾ ਉਹਨੂੰ ਨਿਗਲਣ ਕਰਕੇ ਇਹਦਾ ਜਿਹੜਾ ਭਾਰ ਸੀ ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਤੇ ਹੁਣ ਇਹ ਰੈਸਕਿਊ ਕਰਕੇ ਇਹਨੂੰ ਲੈ ਕੇ ਜਾਣਗੇ, ਉਸ ਤੋਂ ਬਾਅਦ ਇਹਨੂੰ ਵਣ ਵਿਭਾਗ ਦੇ ਹਵਾਲੇ ਕਰਨਗੇ ਜਾਂ ਕਿਤੇ ਹੋਰ ਦੂਰ ਦੁਰਾਡੇ ਇਹਨੂੰ ਛੱਡ ਕੇ ਆਉਣਗੇ। ਦੋਸਤੋ, ਸਾਡੇ ਚੈਨਲ ਦੇ ਉੱਤੇ ਅਸੀਂ ਹੋਰ ਵੀ ਬਲੌਗਿੰਗ ਵੀਡੀਓ ਪਾਉਂਦੇ ਹਾਂ, ਹੋਰ ਵੀ ਬਹੁਤ ਸਾਰੀਆਂ ਵੀਡੀਓ ਪਾਉਂਦੇ ਹਾਂ। ਕਿਰਪਾ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।